ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਇੱਕ ਤਾਜ਼ੀ ਸੂਈ ਮੱਝ ਤੇ ਇੱਕ ਆ ਚੰਗੇ ਰਿਕਾਰਡ ਵਾਲੀ ਕੱਟੀ ਤੁਹਾਨੂੰ ਦਿਖਾਉਣੀ ਆ। ਆ ਦੇਖ ਸਕਦੇ ਹੁਣੇ ਬਿਲਕੁਲ ਗੋਲ ਸਿੰਗ ਜਿਹੜਾ ਕਰਨ ਦੀ ਆ। ਤੇ ਬਾਕੀ ਆਪਣੇ ਇੱਥੇ ਆ ਕੇ ਚਵਾਈ ਕਰਕੇ ਪਾਸ ਕਰਕੇ ਖੜੋ। ਮੱਝ ਵੀ ਅੱਜ ਹੀ ਸੂਈ ਆ, ਜੇਰ ਨੇ ਪ੍ਰੋਪਰ ਜਿਹੜੀ ਪਾਤੀ ਆ। ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਵੀਰ ਜੀ ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ?
ਤੇ ਨਾਮ ਦੱਸ ਦਿਓ ਵੀਰ ਜੀ ਕਰੀ ਆਪਣਾ ਤੇ ਐਡਰੈਸ ਵੀ ਦੱਸ ਦਿਓ।
ਗੋਰਾ।
ਪਿੰਡ ਲੱਖੂਵਾਲ ਤੇ ਜ਼ਿਲ੍ਹਾ ਅੰਮ੍ਰਿਤਸਰ ਹੈ ਨਾ।
ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਜੀ, ਜ਼ਿਲ੍ਹਾ ਅੰਮ੍ਰਿਤਸਰ। ਹਾਂਜੀ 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 ਨੇੜੇ ਆ, ਅਜਨਾਲੇ 'ਚ ਹੀ ਪੈ ਜਾਂਦਾ ਜੋ।
ਅਜਨਾਲੇ ਦੇ ਬਿਲਕੁਲ ਲਾਗੇ ਹੀ ਆ ਲੱਖੂਵਾਲ ਪਿੰਡ ਹੈ ਨਾ, ਅਜਨਾਲੇ 'ਚ ਹੀ ਪੈ ਜਾਂਦਾ ਵਾ।
ਹਾਂਜੀ ਹਾਂਜੀ, ਪੈ ਜਾਂਦਾ ਅਜਨਾਲੇ 'ਚ ਹੀ।
ਇੱਕ ਲੱਖੂਵਾਲ ਥੋਬੇ ਲਾਗੇ ਆ, ਉਹ ਦੂਰ ਆ, ਤੇ ਇਹ ਜਿਹੜਾ ਅਜਨਾਲੇ ਲਾਗੇ ਲੱਖੂਵਾਲ, ਉੱਥੇ ਵੀਡੀਓ ਬਣਾਉਂਦੇ।
ਹਾਂਜੀ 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 ਨਹੀਂ, ਇਹ ਅਜਨਾਲੇ 'ਚ ਹੀ ਪੈ ਜਾਂਦਾ ਨਾਲ ਹੀ। ਹਾਂਜੀ, ਦੋ ਢਾਈ ਕਿਲੋਮੀਟਰ ਹੈ ਜੀ।
ਤੇ ਫੋਨ ਨੰਬਰ ਬੋਲ ਦਿਓ।
ਹਾਂਜੀ, ਅਠਾਸੀ ਸੱਤ ਪੰਜੀ ਚੌਦਾਂ ਜ਼ੀਰੋ ਬਹੱਤਰ।
ਠੀਕ ਆ।
ਹਾਂਜੀ
ਤੇ ਇੱਕ ਮੱਝ ਆ ਤਾਜੀ ਸੂਈ ਤੇ ਇੱਕ ਕੱਟੀ ਆ ਹਨਾ।
ਹਾਂਜੀ, ਕੱਟੀ ਜੋ ਇੱਕ। ਹਾਂਜੀ ਹਾਂਜੀ, ਵਪਾਰ ਦਾ, ਵਪਾਰ ਦਾ ਜੀ।
ਠੀਕ ਆ, ਵਪਾਰ ਦਾ ਕੰਮ ਉਤਰਾ ਆਪਣਾ। ਠੀਕ ਹੈ।
ਹਾਂਜੀ
ਤੇ ਬਿਲਕੁਲ ਤਾਜੀ ਅੱਜ ਹੀ ਸੂਈ ਮੱਝ, ਤੇ ਜੇਰ ਇਹਨੇ ਪ੍ਰੋਪਰ ਪਾਤੀ ਹੈ ਹਨਾ, ਜੇਰ ਇਹਨੇ ਪ੍ਰੋਪਰ ਪਾਤੀ ਹੈ।
ਹਾਂਜੀ, ਅੱਜ ਹੀ, ਅੱਜ ਹੀ। ਹਾਂਜੀ
ਤੇ ਕੱਟੀ ਆ ਗਈ ਮਗਰ, ਕੱਟੀ ਵੀ ਚੰਗੀ ਪਲੀ ਪਲੋਸੀ ਆਈ ਹੈ, ਬੱਚਾ ਜਿਹੜਾ ਕਾਫੀ ਪਲਿਆ ਦਿੱਤਾ ਮੱਝ ਨੇ।
ਹਾਂਜੀ।
ਕਿੰਨਾ ਕੁ ਦੁੱਧ ਕੱਢੀ ਜਾਊਗੀ ਉਤਰਾ ਇਹ?
ਦੁੱਧ ਕਰ ਦੂ ਹੁਣ, ਇਹ ਪਿਛਲੇ ਸੂਏ ਆਂਦੇ ਅੱਠ ਨੌ ਲੀਟਰ ਚ ਹੋਇਆ, ਹੁਣ ਦਸ ਗਿਆਰਾਂ ਤੋਂ ਬਾਰਾਂ ਲੀਟਰ ਕਰ ਦੂਗੀ, ਬਾਰਾਂ ਤੇਰਾਂ ਲੀਟਰ ਦੁੱਧ।
ਅੱਛਾ ਅੱਛਾ, ਬਾਕੀ ਇਹ ਵੀ ਥੱਲੇ ਉਹਦੇ।
ਮੈਂ ਚੰਗੀ ਇਹ ਬੋਲੇ ਚ ਮੈਂ ਅਜੇ ਮੈਂ ਨੇ ਲੱਪਾ ਲੁੱਪਾ ਲਾਇਆ, ਰਾਤੀ ਸੂਈ ਹੈ ਤਿੰਨ ਵਜੇ ਨਾਲ।
ਠੀਕ ਆ ਠੀਕ ਆ।
ਹਾਂਜੀ ਹਾਂਜੀ ਹਾਂਜੀ,
ਆ ਥਾਣੇ ਤੇ ਇੱਕ ਵਾਰੀ ਦੇਖ ਸਕਦੇ ਜੇ ਲਾਗੇ ਤੋਂ।
ਤੋਰ ਦਿੰਦੇ।
ਬਾਕੀ ਮਿਲਕ ਨੇ ਵੀ ਚੰਗੀ ਲੱਗੀ ਆ। ਤੋਰੋ ਹਾਂ ਇੱਕ ਵਾਰੀ ਇਹਨੂੰ। ਹਾਂ ਦੇਖ ਸਕਦੇ ਬਿਲਕੁਲ ਗੋਲ ਸਿੰਗ ਦੀ ਝੋਟੀ ਆ। ਲੈ ਜਾ ਬਾਹਰ ਨੂੰ ਤੋਰ ਦੋ ਇੱਕ ਵਾਰੀ। ਬਾਰਾਂ ਕੁ ਲੀਟਰ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਵੀ ਕੱਢੀ ਜਾਊਗੀ। ਬਾਕੀ ਉਤਨਾ ਇਹ ਆ ਵੀ ਕੱਦ ਕਾਠ ਦੀ ਚੰਗੀ ਆ। ਆ ਫੜਿਓ ਇੱਕ ਮਿੰਟ, ਪੂਛ ਜੀ ਫੜਿਓ ਚੰਗੀ ਤਰ੍ਹਾਂ ਹਿਲਾ ਕੇ ਦਿਖਾ ਦਈਏ ਤੁਹਾਨੂੰ ਇਹਦਾ। ਆਹ ਦੇਖ ਸਕਦੇ ਜੀ। ਉਸ ਤਰ੍ਹਾਂ ਜਿਹੜੀ ਆ ਵੀ ਹੈਗੀ ਸ਼ਾਂਤ ਜਿਹੇ ਸੁਭਾਅ ਦੀ ਆ। ਕਰ ਦਿਓ ਇੱਧਰ ਨੂੰ ਕਰ ਦਿਓ ਇੱਕ ਵਾਰੀ। ਆ ਪਿੱਠ ਪੁੜੀ ਤੋਂ ਵੀ ਦੇਖ ਸਕਦੇ ਜੀ ਦੂਰ ਤੋਂ ਇੱਕ ਵਾਰੀ।
ਕਿੰਨੇ ਦੀ ਦੇ ਦਈਏ ਵੀਰ ਜੀ ਫਿਰ ਆਪਾਂ ਇਹ?
ਇਹਨੂੰ ਮੁੱਲ ਲੱਖ ਰੁਪਈਆ ਕਰਦੇ ਜੋ।
ਅੱਛਾ,
ਹਾਂਜੀ, ਬਾਕੀ ਮਾਨਤਾਨ ਹੋ ਜੂ ਮੌਕੇ, ਕੋਈ ਵੀਰ ਭਰਾ ਫੋਨ ਲਾਵੇ।
ਖੁੱਲਾ ਕਰ ਦੋਗੇ ਮਨ ਕੋ ਫੋਨ ਇੱਕ ਵਾਰੀ ਕੋ ਲਾਵੇ ਜ਼ਰੂਰ ਹਨਾ, ਤੇ ਬਾਕੀ ਮੌਕੇ ਤੇ ਆਪੇ ਸੌਦਾ ਹੋ ਜਾਊਗਾ।
ਹਾਂਜੀ, ਖੁੱਲਾ ਮਾਨਤਾਨ ਹੋ ਜੂਗਾ। ਹਾਂਜੀ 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 ਮਾਨਤਾਨ ਹੋ।
ਲੱਖ ਚੋਂ ਮਾਨਤਾਨ ਜਿਹੜਾ ਕਹਿੰਦੇ ਵੀ ਕਰਾਂਗੇ।
ਹਾਂਜੀ
ਚਵਾਈ ਇਹਦੀ ਇੱਕ ਹੋ ਗਈ ਆ ਉਤਰਾ, ਤੇ ਆਹ ਦੇਖ ਸਕਦੇ।
ਹਾਂਜੀ ਚੋਤੀ ਕਿਲੋ ਡੇਢ ਕਿਲੋ ਸਵੇਰੇ ਚੋਈ ਜੋ, ਕੋਈ ਬੱਚੇ ਨੂੰ ਚੰਘਾਇਆ ਜੋ।
ਠੀਕ ਹੈ, ਠੀਕ ਹੈ। ਤੇ ਬਾਕੀ ਪਿੱਠ ਪੁੜੇ ਤੋਂ ਚੰਗੀ ਚੜਾਈ 'ਚ ਆ ਉਤਰਾ। ਤੇ ਹੁਣ ਇੱਕ ਆ ਕੱਟੀ ਤੁਹਾਨੂੰ ਦਿਖਾਉਣੀ ਆ, ਚੰਗੇ ਰਿਕਾਰਡ ਵਾਲੀ ਕੱਟੀ ਆ ਤੇ ਬਿਲਕੁਲ ਗੋਲ ਸਿੰਗ ਦੀ। ਹੁਣ ਤੋਂ ਹੀ ਜਿਹੜਾ ਵਾ ਸਿੰਗ ਜਿਹੜਾ ਜੁੜਦੇ ਲੱਗੀ। ਖੀਰੀ 'ਚ ਕੱਟੀ ਆ ਵਾਲੀ।
ਹਾਂਜੀ ਹਾਂਜੀ ਹਾਂਜੀ
ਅੱਛਾ, ਤੇ ਇਹਦੇ ਕੋ ਮਾਂ ਦੇ ਰਿਕਾਰਡ ਦਾ ਪਤਾ ਜੇ?
ਮਾਂ ਨੇ ਇਹਦਾ ਦੁੱਧ ਚੰਗਾ ਕੱਢਿਆ ਆ, ਬਹੁਤ ਚੰਗਾ ਕੱਢਿਆ, ਉਹਨਾਂ ਰਿਕਾਰਡ ਚੰਗਾ ਦੱਸਿਆ ਸਾਨੂੰ।
ਅੱਛਾ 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 ਅੱਛਾ, ਮੀਨੀ ਮੱਝ ਦੀ ਕੱਟੀ ਆ।
ਹਰਿਆਣੇ ਦੀ ਮੈਂ ਜਿਹਦੀ ਕੱਟੀ ਆ, ਮੀਣੀ ਮੈਂ ਹੀ। ਹਾਂਜੀ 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 ਬਹੁਤ ਚੰਗੀ।
ਠੀਕ ਆ, ਤੇ ਤੋਰ ਕੇ ਦਿਖਾ ਦਈਏ ਵੀ।
ਹਾਂਜੀ
ਜਿਹਨੇ ਦੱਸਦੇ ਸੀ ਵੀ ਡੇਅਰੀ ਚੋਂ ਲਈ ਆ ਇੱਥੋਂ, ਤੇ ਉਧਰੋਂ ਮਾਲ ਜਿਹੜਾ ਆਉਂਦਾ ਉਹਨਾਂ ਦਾ ਸਾਰਾ, ਤੇ ਕੱਟੀ ਵੀ ਕਹਿੰਦੇ ਵੀ ਉਧਰੋਂ ਹੀ ਮਗਰ ਆਈ ਸੀ।
ਹਾਂਜੀ ਹਾਂਜੀ ਬਹੁਤ ਚੰਗੀ, ਉਧਰੋਂ ਮਾਲ।
ਬਾਕੀ ਤੁਸੀਂ ਆਪਣੀ ਸਮਝ ਕਰ ਲੈਣੀ। ਝੋਲੀ ਵੀ ਥੱਲਿਓਂ ਚੰਗੀ ਆ, ਖੀਰੀ ਆ ਕੱਟੀ ਉਧਰੋਂ।
ਹਾਂਜੀ, ਝੋਲੀ ਹੁਣ।
ਦੰਦ ਵਿਖਾ ਦਈਏ ਵੀਰ ਜੀ ਇਹਦੇ ਇੱਕ ਮਿੰਟ ਪਹਿਲਾਂ।
ਹਾਂਜੀ, ਜ਼ਰੂਰ ਜ਼ਰੂਰ।
ਖੋਲ ਖੋਲ ਕੇ ਦਿਖਾ ਦੇ ਵੀਰ ਜੀ। ਚਲੋ ਇਸ ਤਰ੍ਹਾਂ ਹੀ ਦਿਖਾ ਦੇ। ਹੈਗੀ ਪਿਓਰ ਖੀਰੀ ਆ ਉਸ ਤਰ੍ਹਾਂ। ਮੂੰਹ ਫੜਾਉਣ ਤੋਂ ਕਰਦੀ ਥੋੜਾ, ਚਲੋ ਕੋਈ ਨਹੀਂ ਬੰਦ ਹੋ, ਬਾਕੀ ਕੋਈ ਆਣ ਕੇ ਵੇਖ ਲਏ ਆਪਣਾ। ਥੋੜਾ ਜਿਹਾ ਮੂੰਹ ਫੜਾਉਣ ਤੋਂ ਕਰਦੀ ਆ। ਤੇ ਇੱਕ ਵਾਰੀ ਇੱਧਰ ਨੂੰ ਕਰੇ, ਇਹਦੀ ਝੋਲੀ ਵੀ ਦਿਖਾ ਦੇ ਚੰਗੀ ਤਰ੍ਹਾਂ। ਆ ਪੂਛ ਫੜਿਆ ਇਹਦੀ। ਆਹ ਦੇਖ ਸਕਦੇ ਜੀ, ਕੱਲਾ ਕੱਲਾ ਥਣ ਜਿਹੜਾ ਵੱਖਰਾ ਵੱਖਰਾ ਲੱਗਾ ਆ। ਬਾਕੀ ਇਹ ਆ ਵੀ ਸਾਂਭਣ ਵਾਲੀ ਆ ਕੱਟੀ, ਜਿਹੜਾ ਕੋਈ ਸਾਂਭ ਲੂਗਾ ਪਹਿਲੇ ਸੂਏ ਝੋਟੀ ਚੰਗੀ ਤਿਆਰ ਹੋਣੀ ਆ। ਤੇ ਇਹ ਕਿੰਨੇ ਦੀ ਦੇ ਦਈਏ ਵੀਰ ਜੀ ਫਿਰ?
ਇਹਦਾ ਮੁੱਲ ਪਾ ਦੀ ਭਾਈ ਤੀਹ ਹਜ਼ਾਰ ਰੁਪਈਆ।
ਕਿੰਨੇ ਦੀ ਦੇ ਦਈਏ?
ਦੇ ਦਾਂਗੇ ਪੰਜੀ ਹਜ਼ਾਰ ਦੀ।
ਪੰਜੀ ਹਜ਼ਾਰ ਦੀ ਦੇ ਦੋ।
ਪੰਜੀ ਚ ਹੋਰ ਮਾਨਤਾਨ ਹੋ ਜਾਊਗਾ ਭਾਜੀ।
ਅੱਛਾ, ਖੁੱਲਾ ਕਰ ਦੋਗੇ ਮਨ ਤਾਂ ਫੋਨ ਲਾਵੇ ਹਨਾ ਇੱਕ ਵਾਰੀ।
ਹਾਂਜੀ, ਖੁੱਲਾ ਕਰ ਦਾਂਗੇ, ਕੋਈ ਵੀਰ ਭਰਾ ਫੋਨ ਲਾਵੇ, ਮਾਨ ਕਰਾਂਗੇ, ਫੁੱਲ ਮਾਨ ਕਰਾਂਗੇ।
ਠੀਕ ਹੈ ਜੀ, ਤੇ ਆਹ ਤੁਹਾਡੇ ਸਾਹਮਣੇ ਹੀ ਆ।
ਹਾਂਜੀ ਹਾਂਜੀ।
ਤੇ ਬਾਕੀ ਇੱਥੇ ਆਓ ਤੇ ਆਪਣੀ ਤਸੱਲੀ ਕਰਕੇ ਤੇ ਵੇਚ ਚਾਖ ਕੇ ਤੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।